ਲਓ, ਹੁਣ ਲਓ, ਹੁਣ ਲਓ। ਆਪਾਂ ਪਹੁੰਚ ਗਏ ਆਂਗੇ ਸ੍ਰੀ ਅਨੰਦਪੁਰ ਸਾਹਿਬ। ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਅਨੰਦਪੁਰ ਦਾ ਵਿਊ। ਇਹ ਹੈ ਅਨੰਦਪੁਰ ਨਗਰੀ। ਇਹ ਸਰਾਂ ਜੀ ਜਿੱਥੇ ਆਪਾਂ ਰੁਕੇ ਹੋਏ ਆਂਗੇ।
ਇੱਥੇ ਮੇਰੇ ਸਾਡੇ ਤੇ ਵੀ ਪਾ ਗਏ ਜਮਾਂ ਉੱਧਰ।
ਲਓ, ਹੁਣ ਲਓ, ਹੁਣ ਲਓ।
ਅਕਾਲ ਕਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਟਾਈਮ ਹੋ ਗਿਆ ਜੀ 4:30 ਸ਼ਾਮ ਦੇ, ਤੇ ਕਿਉਂਕਿ ਸੰਗਤ ਕਾਫੀ ਹੋਲਾ ਮਹੱਲਾ ਖੇਡ ਕੇ ਵਾਪਸ ਮੁੜ ਗਈ ਆ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਮੈਂ ਨੈਣਾ ਦੇਵੀ ਵੱਲ ਗਿਆ ਹੋਇਆ ਸੀਗਾ। ਤੇ ਹੁਣ ਆਪਾਂ ਪਹੁੰਚੇ ਆਂਗੇ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਤੇ ਆ ਗਈ ਜੀ ਗੁਰੂ ਦੀਆਂ ਫੌਜਾਂ ਘੋੜਿਆਂ ਤੇ। ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਆਹ ਦੇਖੋ ਜੀ, ਬੋਤਾ ਆ ਗਿਆ। ਛਾਲ ਮਾਰਦਾ ਵਾ। ਆਹ ਦੇਖੋ ਜੀ, ਗੁਰੂ ਦੀਆਂ ਫੌਜਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਬਾਣੇ ਦੇ ਵਿੱਚ। ਧੰਨ ਧੰਨ ਵਾਹਿਗੁਰੂ, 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 ਵਾਹਿਗੁਰੂ। ਸ੍ਰੀ ਅਕਾਲ। ਵਾਹਿਗੁਰੂ, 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 ਵਾਹਿਗੁਰੂ। ਇਹ ਜਿਹੜੇ ਲੰਘੇ ਨੇ, ਇਹ ਤੇ ਮੂਹਰਲੇ ਜਥੇ ਔਰ ਪਿਛਲੇ ਜਥੇ ਜਥੇਦਾਰ ਨੇਗੇ। ਇਹ ਜਿਹੜੀ ਖਾਲਸਾ ਫੌਜ ਆ ਰਹੀ ਹੈ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਆ ਰਹੀ ਹੈਗੀ, ਜਾ ਰਹੀ ਹੈਗੀ ਬਾਉਲੀ ਸਾਹਿਬ ਨੂੰ, ਇਸ ਸਾਈਡ ਜਾ ਰਹੀ ਹੈਗੀ। ਆ ਦੇਖੋ, ਵਾਹਿਗੁਰੂ, ਵਾਹਿਗੁਰੂ।
ਜਿਹੜਾ ਤੁਹਾਨੂੰ ਆਹ ਘੋੜਾ ਦਿਖਾਉਣਾ ਹੈ ਜੀ, ਇਹ ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੀ ਬੰਸ ਹੈਗੀ। ਤੁਸੀਂ ਦੇਖ ਸਕਦੇ ਹੋ, ਇਹ ਘੋੜਾ ਗਾ ਬਾਬੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੀ ਬੰਸ। ਜੋ ਬਾਬੇ ਗੁਰੂ ਗੋਬਿੰਦ ਸਿੰਘ ਜੀ ਕੋਲੇ ਘੋੜਾ ਸੀਗਾ, ਉਹਦੀ ਬੰਸ ਹੈ ਇਹ। ਦੇਖ ਸਕਦੇ ਹੋ ਜੀ, ਸੰਗਤ ਦਰਸ਼ਨ ਕਰ ਰਹੀ ਹੈ ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੇ। ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੀ ਬੰਸ ਹੈ ਇਹ, ਤਾਈਓ ਸੰਗਤ ਇਹਦੇ ਪੈਰੀਂ ਹੱਥ ਲਾ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋਗੇ, ਘੋੜੇ ਦੇ ਆਲੇ ਦੁਆਲੇ ਬਹੁਤ ਸੰਗਤ ਇਕੱਠੀ ਹੋਈ ਹੈਗੀ। ਹਾਂਜੀ ਸੰਗਤ ਜੀ, ਹੁਣ ਆਪਾਂ ਜਾ ਰਹੇ ਹਾਂਗੇ ਦਰਬਾਰ ਸਾਹਿਬ ਵੱਲ, ਉੱਥੇ ਮੱਥਾ ਟੇਕਾਂਗੇ ਦਰਬਾਰ ਸਾਹਿਬ 'ਚ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਘੋੜੇ ਨੇਗੇ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੇ ਸੋਹਣੇ ਘੋੜੇ ਆਏ ਹੋਏ ਨੇ ਇੱਥੇ। ਦੇਖੋ ਜੀ, ਇਹ ਦਰਬਾਰ ਸਾਹਿਬ ਵੱਲੋਂ ਆ ਰਹੇ ਨੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਆ ਰਹੇ ਨੇ ਘੋੜੇ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ ਜੀ, ਦਰਬਾਰ ਸਾਹਿਬ ਨੂੰ ਜਦੋਂ ਆਪਾਂ ਜਾਂਦੇ ਆਂਗੇ, ਰਸਤੇ ਪਹਿਲਾਂ ਹੀ ਇੱਕ ਫੁੱਲਾਂ ਦੀ ਉਹ ਆਉਂਦਾ, ਛੋਟਾ ਜਿਹਾ ਬਗੀਚਾ ਬਣਾਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਫੁੱਲ ਨੇ ਤੇ ਕਿੰਨੇ ਭਾਂਤੇ ਫੁੱਲ ਨੇ, ਜਿਵੇਂ ਕਹਿੰਦੇ ਨੇ ਨਾ ਫੁੱਲਾਂ ਦੀ ਘਾਟੀ, ਉਹ ਹੈ। ਦੇਖੋ ਕਿੰਨੇ ਸੋਹਣੇ ਨੇਗੇ। ਤੇ ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਵਾਸਤੇ। ਤੇ ਸੰਗਤ ਜਾ ਰਹੀ ਹੈ ਦਰਬਾਰ ਸਾਹਿਬ ਵੱਲ। ਲੋ ਜੀ, ਹੁਣ ਆਪਾਂ ਮੱਥਾ ਟੇਕਣ ਵਾਸਤੇ ਲਾਈਨ 'ਚ ਲੱਗਦੇ ਹਾਂ। ਆਪਾਂ ਨੂੰ ਇੱਥੇ ਆ ਸਾਹਮਣੇ ਜਿਹੜੀ ਲਾਈਨ ਹੈ, ਇੱਥੇ ਲਾਈਨ ਦੇ ਵਿੱਚ ਲੱਗਣਾ ਪੈਣਾ ਹੈਗਾ। ਜੇ ਆਪਾਂ ਪਹਿਲਾਂ ਆਉਂਦੇ ਤਾਂ ਉਰੇ ਆਪਾਂ ਨੂੰ ਖੜਨ ਵਾਸਤੇ ਵੀ, ਬੈਠਣ ਵਾਸਤੇ ਜਮੀ ਜਗ੍ਹਾ ਨਹੀਂ ਮਿਲਣੀ ਸੀ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਭੀੜ ਹੈਗੀ। ਉਹ ਦੇਖੋ ਜੀ, ਗੁਰੂ ਦੀਆਂ ਫੌਜਾਂ। ਆਹ ਦੇਖੋ, ਆਹ ਦਿਖਾਣੇ ਤੁਹਾਨੂੰ।
ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਏ ਹਾਂ। ਇੱਥੋਂ ਅਸੀਂ ਇੱਕ ਸੁਨੇਹਾ ਲੈਣਾ ਹੈ।
ਵਾਹਿਗੁਰੂ।
ਜਬ ਲਗ ਖਾਲਸਾ ਨਿਆਰਾ, ਤਬ ਤਬ ਲਗ ਤੇਜ ਦਿਓ ਨਾ ਸੋਚ ਕੇ ਵੇਖ ਲਿਆ। ਤੁਹਾਡੇ ਸਿੱਖਾਂ ਨੇ ਅੰਧ ਵਿਸ਼ਵਾਸ ਭਰਮ ਨੂੰ ਖਤਮ ਕੀਤਾ। ਜਦੋਂ ਕੋਈ ਅੰਦਰਲੇ ਆਤਮੇ ਨੂੰ ਜਿੱਤ ਲੈਂਦਾ ਹੈ, ਉਹ ਕਿਸੇ ਪ੍ਰਕਾਰ ਦੇ ਭਰਮ ਵਿੱਚ ਪੈਂਦਾ ਨਹੀਂ। ਸਾਧ ਸੰਗਤ ਜੀ, ਖਾਲਸਾ ਨਿਆਰਾ ਹੈ, ਖਾਲਸਾ ਕਹਾਉਣ ਦਾ ਹੱਕਦਾਰ ਹੈ। ਉਹਦੇ ਅੰਦਰ ਸਭ ਤੋਂ ਪਹਿਲਾਂ ਸੁਣਿਓ ਜਾਗਦੀ ਜੋਤ ਨੂੰ ਜਪੇ। ਜਾਗਤ ਜੋਤ ਜਪੈ ਨਿਤ ਬਾਸੁਰ, ਏਕ ਬਿਨਾ ਮਨ ਲੈਸ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਬਰ ਮੜੀ ਮਤ ਭੂਲ ਨ ਮਾਨੈ। ਉਹ ਵਰਤ ਨਾ ਰੱਖੇ, ਉਹ ਕਬਰਾਂ ਤੇ ਨਾ ਜਾਵੇ, ਉਹ ਮੜੀਆਂ ਨੂੰ ਮੱਥੇ ਨਾ ਟੇਕੇ।
ਦੇਖੋ ਜੀ, ਕੱਦ ਦੇਖੋ ਬਾਈ ਦਾ।
ਖਾਲਸਾ ਬਣਨਾ, ਹੋਣਾ ਅਸੀਂ ਖਾਲਸਾ
ਕੱਲੀ ਦੀਂਹਦਾ ਕਹਿੰਦਾ ਬੱਬਰ ਸ਼ੇਰ ਇੰਨੇ ਸਿੰਘਾਂ ਦੇ ਵਿੱਚ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਲਿਖੇ ਹਨ।
ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਦਰਬਾਰ ਸਾਹਿਬ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਸਜਾਇਆ ਹੋਇਆ, ਕਿੰਨਾ ਸੋਹਣਾ ਲੱਗਦਾ ਦਰਬਾਰ ਸਾਹਿਬ।
ਗੱਡੀ ਚਲਾਉਂਦਾ ਹੈ, ਆਪਦੀ ਕਾਰ ਚਲਾਉਂਦਾ, ਉਹ ਮਾਲਕ ਹੈ।
ਤਖਤ ਸ੍ਰੀ ਕੇਸਗੜ੍ਹ ਸਾਹਿਬ।
ਟਾਇਰ ਪਵਾ ਲੇ।
ਠੀਕ ਹੈ, ਕਿਉਂ ਤੁਹਾਨੂੰ ਪਤਾ ਹੀ ਹੈ ਦਰਬਾਰ ਸਾਹਿਬ ਦੇ ਅੰਦਰ ਤਾਂ ਬਣਾਉਣ ਨਹੀਂ ਦੇਣਗੇ ਵੀਡੀਓ, ਬਾਹਰੋਂ ਬਾਹਰੋਂ ਆਪਾਂ ਬਣਾ ਸਕਦੇ ਆਂਗੇ।
ਉਹਦੇ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਸਟਿੱਕਰ ਲਾ ਦੇ, ਕੋਈ ਲਿਖਾਈ ਕਰਾ ਦੇਵੇ। ਪਰ ਜਿਹੜਾ ਬੰਦਾ ਆਪਦੀ ਗੱਡੀ ਨਹੀਂ ਚਲਾਉਂਦਾ, ਕਿਸੇ ਮਾਲਕ ਦੀ ਗੱਡੀ ਚਲਾਉਂਦਾ ਹੈ, ਕਿਸੇ ਕੰਪਨੀ ਦੀ ਗੱਡੀ ਚਲਾਉਂਦਾ ਹੈ, ਉਹ ਆਪਣੀ ਮਨਮਰਜ਼ੀ ਦਾ ਰੰਗ ਕਰਾ ਸਕਦਾ ਹੈ?
ਆਪਾਂ ਪਿੱਛੋਂ ਦੀ ਆਏ ਆਂਗੇ, ਇੱਧਰ ਸਾਈਡ ਤੋਂ ਆਏ ਆਂਗੇ ਤੇ ਇੱਧਰ ਦੇਖੋ ਸਾਹਮਣੇ ਮੱਥਾ ਟੇਕਣ ਵਾਲੀ ਸੰਗਤ ਦੀ ਭੀੜ ਲੱਗੀ ਹੋਈ ਆ ਤੇ ਇਹ ਵੀ ਮੇਨ ਸਥਾਨ ਹੀ ਆ, ਆਪਾਂ ਇੱਥੇ ਮੱਥਾ ਟੇਕਾਂਗੇ।
ਤੁਹਾਡੀ ਗੱਡੀ ਹੈ, ਦੱਸੋ ਇਹਨੂੰ ਕਿਹੜਾ ਰੰਗ ਕਰਾਉਣਾ? ਮਹਾਰਾਜ ਕਹਿੰਦੇ, ਸਰੀਰ ਨਾਲ ਸੇਵਾ ਕਰੋ, ਮਨ ਨਾਲ ਸਿਮਰਨ ਕਰੋ। ਸਿਮਰਨ ਪਰਮੇਸ਼ਰ ਦਾ, ਸੇਵਾ ਗੁਰੂ ਦੀ ਦੱਸੀ ਹੋਈ ਜਿਹੜੀ ਮਿਲ ਗਈ। ਸਾਧ ਸੰਗਤ ਜੀ, ਚਲਾਉਂਦਾ ਤੇ ਮਾਲਕ ਨੂੰ ਪੁੱਛਦਾ ਵੀ ਇਹਦੇ ਤੇ ਕਿਹੜਾ ਰੰਗ ਕਰਾਉਣਾ, ਕਿਹੜੇ ਟਾਇਰ ਪਾਉਣੇ, ਕਿੱਥੋਂ ਕਰਾਉਣੀ, ਮਕੈਨਿਕ ਕੀ ਕਰਾਉਣੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਮਝ ਲੈਣਾ, ਜਿਨ੍ਹਾਂ ਨੇ ਇਸ ਤਨ ਮਨ ਨੂੰ ਗੁਰੂ ਦਾ ਸਮਝਿਆ, ਉਹ ਗੁਰੂ ਨੂੰ ਪੁੱਛ ਕੇ ਇਹਦਾ ਰੂਪ ਰੇਖਾ ਬਣਾਉਂਦੇ ਨੇ। ਕੇਸ ਹੋਣਗੇ, ਦਾੜ੍ਹਾ ਹੋਏਗਾ, ਸਿਰ ਤੇ ਦਸਤਾਰ ਹੋਏਗੀ, ਦਮਾਲੇ ਹੋਣਗੇ, ਚੱਕਰ ਹੋਣਗੇ, ਸਾਡਾ ਇਹੋ ਜਿਹਾ ਰੂਪ ਹੋਏਗਾ। ਜਿਨ੍ਹਾਂ ਨੇ ਮੰਨ ਲਿਆ ਕਿ ਨਹੀਂ, ਇਹ ਜ਼ਿੰਦਗੀ ਮੇਰੀ ਪਰਸਨਲ ਲਾਈਫ ਹੈ, ਮੈਂ ਇਹਦਾ ਮਾਲਕ ਹਾਂ, ਫਿਰ ਉਹ ਉਹਨੂੰ ਆਪਣੇ ਹਿਸਾਬ ਨਾਲ ਰੱਖਦਾ, ਬਣਾਉਂਦਾ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਰਹਿਮਤ, ਭਾਈ ਗੁਰਦਾਸ ਜੀ ਦੀ ਬਾਣੀ ਦੇ ਵਿੱਚੋਂ ਆਪਾਂ ਇੱਕ ਪੰਕਤੀ ਪੜ੍ਹੀ ਹੈ। ਉਹ ਕਹਿੰਦੇ, ਜਿਹੜਾ ਸਿੱਖ ਸੰਗਤ ਨਾਲ ਮਿਲਾਪ ਹੋ ਗਿਆ, ਸੰਗਤ ਦੇ ਮਿਲਾਪ ਦਾ ਪ੍ਰਤਾਪ ਇਹ ਹੈ ਕਿ ਸਿੱਖ ਨੇ ਭਰਮ ਛੱਡੇ। ਪਹਿਲਾ ਕੰਮ ਉਹਨੇ ਛੱਡਿਆ, ਅੱਜ ਮੈਂ ਗੁਰੂ ਦੀ ਸੰਗਤ 'ਚ ਆ ਗਿਆ, ਅੱਜ ਤੋਂ ਬਾਅਦ ਮੈਂ ਕਿਸੇ ਜੋਤਸ਼ੀ ਨੂੰ ਪੁੱਛਣਾ ਨਹੀਂ।
ਗੁਰ ਸਿੱਖ ਸੰਗਤ ਮਿਲਾਪ ਕੋ ਪ੍ਰਤਾਪ ਐਸੋ, ਪਤ ਬ੍ਰਤ ਏਕ ਏਕ ਦੋਘਾ ਨਿਵਾਰੀ ਹੈ। ਪੂਛਤ ਨਾ ਜੋਤਕ, ਸਿੱਖ ਕਦੀ ਜੋਤਿਸ਼ ਨੂੰ ਪੁੱਛਦਾ ਨਹੀਂ। ਇਹ ਕੰਡੇ ਦੀ ਸੂਈ ਫਿਰ ਵੀ ਬਰਾਬਰ ਨਹੀਂ ਜੇ ਆਉਣੀ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕ ਆਏ ਮੇਨ ਦਰਬਾਰ ਦੇ ਵਿੱਚ, ਤੇ ਉਧਰ ਵੀ ਟੇਕ ਆਏ ਤੇ ਇੱਧਰ ਵੀ ਟੇਕ ਆਏ।
ਦੂਜੇ ਬੰਨੇ ਕੀ ਪਾਉਣਾ? ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ।
ਤੁਸੀਂ ਦੇਖ ਸਕਦੇ ਹੋਗੇ ਇਦਾਂ ਦਾ ਵਿਊ ਹੈਗਾ ਗੁਰਦੁਆਰਾ ਸਾਹਿਬ ਦਾ, ਜੋ ਕੇਸਗੜ੍ਹ ਸਾਹਿਬ ਨੇ ਗੁਰਦੁਆਰਾ ਸਾਹਿਬ, ਇਦਾਂ ਦਾ ਵਿਊ ਆ, ਤੁਸੀਂ ਦੇਖ ਸਕਦੇ ਹੋ।
ਇੱਕ ਵਾਰ ਕੋਈ ਦਿਲੋਂ ਵਾਹਿਗੁਰੂ ਕਹਿ ਦੇ, ਰਾਮ ਹਰੀ ਅੱਲਾ ਕੁਛ ਕਹਿ ਦੇ, ਇੱਕ ਵਾਰੀ ਕੋਈ ਦਿਲੋਂ ਰੱਬ ਦਾ ਨਾਮ ਲਵੇ, ਪਿਆਰ ਨਾਲ ਲਵੇ, ਦੂਜੇ ਬੰਨੇ ਦੁਨੀਆ ਭਰ ਦੇ ਸਾਰੇ ਕਰਮਕਾਂਡ ਪਾਲੋ ਤਾਂ ਵੀ ਕਹਿੰਦੇ ਉਹ ਤੁੱਲ ਨਹੀਂ ਹੋਣੀ, ਸੂਈ ਬਰਾਬਰ ਨਹੀਂ ਹੋਣੀ।
ਪਬਲਿਕ ਸੰਗਤ ਬਹੁਤ ਆਈ ਹੋਈ ਹੈਗੀ, ਤੇ ਇੱਧਰੋਂ ਵੀ ਦਿਖਾਣਾ ਮੈਂ ਤੁਹਾਨੂੰ।
ਨਹੀਂ ਤੁੱਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ।
ਇਹ ਮੇਨ ਰਸਤਾ ਜੀ ਜੋ ਗੁਰੂ ਘਰ ਨੂੰ ਸੜਕ ਤੋਂ ਆਉਂਦਾ ਗਾ, ਤੇ ਇਹ ਸਰੋਵਰ ਆ ਗਿਆ, ਤੇ ਤੁਹਾਨੂੰ ਦਿਖਾਣੇ ਆਗੇ।
ਦੁਨੀਆ ਦੇ ਭਰਮ ਨਿਕਲਦੇ ਹੁੰਦੇ ਨੇ ਆਸ ਔਰ ਅੰਦੇਸੇ ਵਿੱਚੋਂ। ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ ਆਸਾ ਕੀ ਵਾਰ ਦੇ ਵਿੱਚ ਹੈ।
ਆਹ ਦੇਖੋ, ਦੇਖੋ,
ਦੁਨੀਆ ਮਨਮਤ ਕਰੀਤੀਆਂ ਕਿਉਂ ਕਰਦੀ?
ਤੇ ਸੰਗਤ ਉੱਪਰੋਂ ਜਾ ਰਹੀ ਹੈਗੀ, ਇਹ ਦਰਬਾਰ ਸਾਹਿਬ ਅੰਦਰ ਆਉਂਦਾ ਹੋਗੀ।
ਇੰਨਾ ਪ੍ਰਚਾਰਕ ਗਿਆਨੀ ਪ੍ਰਚਾਰ ਕਰਦੇ ਤੇ ਦੁਨੀਆ ਦੇ ਵਿੱਚੋਂ ਉਹ ਵਹਿਮ ਭਰਮ ਉਹ ਕਰੀਤੀਆਂ ਜਾਂਦੀਆਂ ਕਿਉਂ?
ਆਹ ਦੇਖੋ ਝੂਲੇ ਵਗੈਰਾ ਲੱਗ ਰਹੇ ਨੇਗੇ ਤੇ ਚੰਡੋਲ ਚੱਲੀ ਜਾਂਦੀ ਹੈਗੀ ਇੱਧਰ, ਤੁਸੀਂ ਦੇਖ ਸਕਦੇ ਹੋਗੇ।
ਇੱਕ ਸਵਾਲ ਸਾਰਿਆਂ ਦੇ ਮਨ ਚ ਆਉਂਦਾ। ਸਾਧ ਸੰਗਤ ਜੀ, ਟਾਇਰਾਂ ਤੋਂ ਫੜ ਕੇ ਗੱਡੀ ਮੋੜੋ, ਕਦੀ ਗੱਡੀ ਮੁੜੀ ਆ?
ਇਹ ਵੱਡੇ ਰੋਡ ਤੋਂ ਮੇਨ ਰਸਤਾ ਆਉਂਦਾ ਜੀ ਗੁਰਦੁਆਰਾ ਸਾਹਿਬ ਨੂੰ।
ਟਾਇਰਾਂ ਤੋਂ ਫੜ ਕੇ ਗੱਡੀ ਮੋੜੇਗਾ ਕੋਈ ਤੇ ਉਹਦੇ ਆਪਣੇ ਹੱਥ ਥੱਲੇ ਆ ਜਾਣਗੇ। ਗੱਡੀ ਮੁੜਦੀ ਹੈ ਜਿੱਥੇ ਉਹਦਾ ਸਟੀਅਰਿੰਗ ਹੈ, ਜਿੱਥੇ ਉਹਦਾ ਕੰਟਰੋਲ। ਉਹਨਾਂ ਲਿਖਿਆ, ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਕਹਿੰਦੇ ਜਿੰਨਾ ਬੰਦੇ ਨੇ ਪੜਿਆ, ਸਭ ਤੋਂ ਵੱਡੀ ਆਸ, ਸਭ ਤੋਂ ਬੜੇ ਅੰਦੇਸ਼ੇ ਵਿੱਚੋਂ ਅਸੀਂ ਭਰਮ ਪਾਇਆ
ਦਰਬਾਰ ਸਾਹਿਬ ਦੇ ਬਾਹਰਲੀ ਸਾਈਡ ਦਾ ਸਜਾਵਟ ਦੇਖੋ ਜੀ ਕਿੰਨੀ ਸੋਹਣੀ ਕੀਤੀ ਹੋਈ ਆ ਫੁੱਲਾਂ ਦੇ ਨਾਲ।
ਤਾਂ ਸਾਡੀਆਂ ਅਗਣਤ ਆਸਾਂ ਤੇ ਅੰਦੇਸ਼ੇ ਮੁੱਕ ਜਾਂਦੇ।
ਦੇਖੋ,
ਗੁਰੂ ਮਹਾਰਾਜ ਨੇ ਲਿਖਿਆ,
ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ। ਇੱਧਰ ਵੀ ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈਗੀ।
ਸਭ ਤੋਂ ਵੱਡਾ ਡਰ ਹੈ ਮਰਨ ਦਾ।
ਹਾਂਜੀ, ਤੁਸੀਂ ਦੇਖ ਸਕਦੇ ਹੋਗੇ ਇਹ ਬਾਹਰ ਦਾ ਜਦੋਂ ਆਪਾਂ ਦਰਬਾਰ ਸਾਹਿਬ ਉੱਥੋਂ ਦੀ ਐਂਟਰ ਹੁੰਨੇ ਆਂਗੇ, ਠੀਕ ਹੈ, ਤੇ ਇਹ ਬਾਹਰ ਦਾ ਵਿਊ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਜਾਵਟ ਕੀਤੀ ਹੈ ਗੁਰੂ ਘਰ ਦੀ ਬਾਹਰੋਂ।
ਜਿਸ ਇਨਸਾਨ ਨੇ ਸ਼ਬਦ ਦੀ ਵਿਚਾਰ ਕੀਤੀ,
ਦੇਖੋ ਜੀ ਗੁਰੂ ਦੇ ਸਿੰਘ, ਵਾਹ ਕਿਆ ਬਾਤ ਹੈ। ਇਹ ਆ ਗਿਆ ਜੀ ਦਿਲ ਪਾੜੂ, ਦਿਲ ਪਾੜੂ ਸੌਦਾ ਇਹ, ਠੀਕ ਹੈ। ਜਦੋਂ ਐਂ ਚੜ੍ਹਦੀ ਐਂ ਲੈ ਵੀ ਡਿੱਗੂ, ਜਦੋਂ ਐਂ ਉਤਰਦੀ ਐਂ ਲੈ ਵੀ ਡਿੱਗੂਗੀ। ਤੁਹਾਨੂੰ ਆਹ ਦਿਖਾਣਾ ਜਿਹੜੀ ਕਿਸ਼ਤੀ ਜੀ ਹੁਣ ਚੱਲੀ ਹੈ, ਦੇਖੋ ਕਿੰਨੀ ਉੱਚੀ ਤੱਕ ਵਗ ਜਾਂਦੀ ਆ। ਉਹ ਦੇਖੋ ਬਹੁਤ ਉੱਚੀ ਵਗ ਜਾਂਦੀ ਹੈਗੀ ਇਹ। ਹਾਂ।
ਬੱਤੀ ਪਾਉਣੀਆਂ ਨੇ ਥੱਲੇ।
ਝੋਲੀਆਂ ਭਰਦੇ ਰਹੋ, ਕਰ ਲੋ ਨੇਕ ਕਮਾਈਆਂ ਤਗੜੀਆਂ, ਕਰ ਲੋ ਸੇਵਾ।